ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਬੱਚੇ ਤੇ ਸ਼ਾਇਦ ਪਾਪਾ ਚਲੇ ਗਏ, ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਹਨਾ, ਉਹ ਤਾਂ ਪੱਕੀ ਡਿਊਟੀ ਉਹਨਾਂ ਦੀ ਜਾਣ ਵਾਲੀ, ਉਹ ਚਲੇ ਗਏ। ਤੇ ਕੰਮ ਕਾਰ ਮੇਰੇ ਹਜੇ ਹੁਣ ਲੱਗਣਾ। ਮੈਂ ਮੈਂ ਕਿਹਾ ਪਹਿਲਾਂ ਮੈਂ ਰੋਟੀ ਖਾ ਲਵਾਂ, ਰੋਟੀ ਖਾ ਕੇ, ਕਿਉਂਕਿ ਮੈਂ ਸ਼ਾਇਦ ਪਾਪਾ ਨੂੰ ਹੁਣੇ ਖਵਾ ਕੇ ਭੇਜਿਆ, ਫਿਰ ਨਾਲ ਦੀ ਨਾਲ ਮੈਂ ਆਪਣੀ ਬਣਾ ਲੈਂਦੀ ਹੁੰਦੀ ਹਾਂ। ਪਹਿਲਾਂ ਮੈਂ ਬੱਚਿਆਂ ਦੀ ਬਣਾ ਦਿੰਦੀ ਹੁੰਦੀ ਹਾਂ, ਫਿਰ ਗਰਮ ਗਰਮ ਵਧੀਆ ਲੱਗਦੀ ਆ। ਅਤੇ ਰੋਟੀਆਂ ਬਣਾਈਆਂ ਸੀਗੀਆਂ, ਮਤਲਬ ਕਿ ਮਸਾਲੇ ਵਗੈਰਾ ਪਾ ਕੇ, ਮੇਥੀ, ਧਨੀਆ ਸਾਰਾ ਕੁਛ ਪਾ ਕੇ, ਬੱਚੇ ਕਹਿੰਦੇ ਮੰਮਾ ਬਣਾ ਕੇ ਦਿਓ। ਅਤੇ ਨਾਲ ਮੈਂ ਥੋੜ੍ਹਾ ਜਿਹਾ ਲੈ ਲਿਆ ਸਾਗ, ਆਜੋ ਤੁਸੀਂ ਵੀ ਖਾ ਲਓ। ਅਤੇ ਆਪਾਂ ਆਪਣੀ ਰੋਟੀ ਲੈ ਲਈ, ਹੁਣ ਮੈਂ ਰੋਟੀ ਖਾਊਂਗੀ। ਬੱਚਿਆਂ ਨੂੰ ਤਾਂ ਪਰਾਂਠੇ ਬਣਾ ਕੇ ਦਿੱਤੇ ਸੀਗੇ, ਸ਼ਾਇਦ ਪਾਪਾ ਨੂੰ ਵੀ। ਮੈਂ ਸਿੰਪਲ ਬਣਾ ਕੇ ਬਸ ਘਿਓ ਨਾਲ ਚੋਪੜ ਲਈ ਆ। ਅਤੇ ਹੁਣ ਮੈਂ ਖਾਂਦੀ ਹਾਂ ਰੋਟੀ। ਤੁਸੀਂ ਕਰਿਓ ਵਲੋਗ ਦਾ ਇੰਜੋਏ ਕਰਿਓ। ਅਤੇ ਕਿਹਨੂੰ ਕਿਹਨੂੰ ਸਾਗ ਪਸੰਦ ਆ? ਮੈਨੂੰ ਮੈਂ ਥੋੜ੍ਹਾ ਹੀ ਲਿਆ ਸਾਗ, ਕਿਉਂਕਿ ਮੇਰੇ ਮੇਰਾ ਉਹਦੇ ਵਿੱਚ ਲੂਣ ਮਿਰਚ ਪਾਇਆ ਹੈ ਨਾ, ਤਾਂ ਕਰਕੇ। ਚਲੋ ਹੁਣ ਮੈਂ ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੀ ਹਾਂ। ਹਾਂਜੀ ਫਰੈਂਡਸ, ਰੋਟੀ ਮੈਂ ਖਾ ਲਈ ਅਤੇ ਹੁਣ ਮੈਂ ਕਿਚਨ ਦਾ ਖਿਲਾਰਾ ਵੀ ਸਾਫ਼ ਕਰਨਾ। ਕਿਹਨਾਂ ਕਿਹਨਾਂ ਦੇ ਘਰੇ ਆਹ ਹਾਲ ਹੋਇਆ ਪਿਆ ਹੁੰਦਾ। ਓ ਸਵੇਰੇ ਸਵੇਰੇ ਤਾਂ ਘਰ ਦੀ ਕਾਇਆ ਹੀ ਪਲਟ ਜਾਂਦੀ ਆ। ਚੱਲ ਆਪਾਂ ਹੁਣ ਫਿਰ ਆਪਾਂ ਵੀ ਬਾਅਦ 'ਚ ਇਹਦੀ ਪਲਟਣੀ ਆ, ਹੁਣ ਇਹ ਆਪਣੀ ਸਵੇਰੇ ਸਵੇਰੇ ਕਾਇਆ ਪਲਟਦੀ ਆ ਕੰਮ ਦੀ, ਦੇਖੋ ਕਿਚਨ ਦੀ, ਫਿਰ ਆਪਾਂ ਇਹਨਾਂ ਦੀ ਪਲਟ ਦੇਣੀ ਆ ਨਾ। ਅਤੇ ਧੁੱਪ ਬਹੁਤ ਜ਼ਿਆਦਾ ਵਧੀਆ ਨਿਕਲੀ ਹੋਈ ਆ। ਮੈਂ ਕਿਹਾ ਚਲੋ ਆਪਾਂ ਹੁਣ ਆਪਣਾ ਕੰਮ ਕਰਦੇ ਹਾਂ। ਰਜ਼ਾਈ ਨੂੰ ਆਪਾਂ ਪਾਉਂਦੇ ਹਾਂ ਧੁੱਪ ਦੇ ਵਿੱਚ, ਕਿਉਂਕਿ ਧੁੱਪ ਲੱਗਣੀ ਜ਼ਰੂਰੀ ਆ ਕੱਪੜਿਆਂ ਨੂੰ। ਇੱਕ ਮਿੰਟ। ਹਾਏ, ਬਹੁਤ ਦਿਨ ਹੋ ਗਏ ਸੀਗੇ ਲੱਗੀ ਨਹੀਂ ਹੈਗੀ ਧੁੱਪ ਵਗੈਰਾ। ਲਓ, ਰਜਾਈ ਨੂੰ ਪਾਤਾ ਆਪਾਂ ਨੇ ਧੁੱਪ ਦੇ ਵਿੱਚ। ਹੁਣ ਆਪਾਂ ਅੰਦਰਲੀ ਕਾਇਆ ਪਲਟ ਕਰੀਏ। ਦੇਖੋ ਬਹੁਤ ਸੋਹਣੀ ਤੇਜ਼ ਧੁੱਪ ਨਿਕਲੀ। ਮੈਂ ਵੀ ਜਲਦੀ ਜਲਦੀ ਕੰਮ ਕਰਕੇ ਨਾ, ਜਲਦੀ ਜਲਦੀ ਆਪਾਂ ਕੰਮ ਕਰਕੇ। ਆਹ ਹੈਗਾ ਜੀ ਫਰੈਸ਼ ਧਨੀ ਧਨੀਆ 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 ਘਰ ਦਾ। ਇਹਨੂੰ ਮੈਂ ਬਾਅਦ ਚ ਤੋੜੂੰਗੀ, ਦੇਖਦੀ ਹਾਂ ਮੈਂ ਧੁੱਪ 'ਚ ਬੈਠ ਕੇ ਤੋੜੂੰਗੀ ਇਹਨੂੰ, ਹਜੇ ਨਹੀਂ ਮੈਂ ਇਹਨੂੰ ਛੇੜਦੀ। ਇਹ ਮੈਂ ਸਵੇ- ਸਵੇਰੇ ਪਾਇਆ ਸੀਗਾ ਫਰੈਸ਼ ਫਰੈਸ਼ ਤੋੜ ਕੇ। ਤੇ ਹਾਂ, ਇਹ ਲੈ ਕੇ ਆਏ ਸੀਗੇ ਸ਼ਾਇਦ ਪਾਪਾ ਚਾਹ ਪੱਤੀ ਦੇ ਪੈਕੇਟ। ਤੁਸੀਂ ਦੱਸੋ ਜੀ ਕਿਹੜੀ ਚਾਹ ਪੱਤੀ ਵਰਤਦੇ ਹੋ? ਅਸੀਂ ਤਾਂ ਜੀ ਇਲਾਇਚੀ ਚਾਹ ਪੱਤੀ ਵਰਤਦੇ ਹਾਂ, ਸਾਨੂੰ ਇਲਾਇਚੀ ਚਾਹ ਪੱਤੀ ਵਧੀਆ ਲੱਗਦੀ ਆ। ਤੁਸੀਂ ਦੱਸੋ ਜੀ ਸਾਰੇ ਜਾਣੇ, ਤੁਸੀਂ ਕਿਹੜੀ ਕਿਹੜੀ ਵਰਤਦੇ ਹੋ? ਕੱਲੀ ਕੱਲਾ ਨਾ ਬਾਅਦ 'ਚ ਜਮਾਂ ਹੀ ਘਰ ਸੁੰਨਾ ਸੁੰਨਾ ਜਿਹਾ ਹੋ ਜਾਂਦਾ। ਇੱਕ ਹੁਣ ਦਿਨ ਇਹੋ ਜਿਹੇ ਹੋਏ ਪਏ ਨੇ, ਜਮਾਂ ਬਾਹਰ ਵੀ ਕੋਈ ਕੋਈ ਆਵਾਜਾਈ ਨਹੀਂ, ਕੋਈ ਕੁਛ ਨਹੀਂ, ਸੁੰਨਮ ਸੁੰਨਮ ਸਾਨ ਜਿਹੀ ਲੱਗੀ ਜਾਂਦਾ। ਜਮਾਂ ਹੀ ਹਾਏ ਪਿਆ ਵੀ ਜਿਵੇਂ ਸਾਰੇ ਪਤਾ ਕੀ ਕੰਮ ਕਾਰ ਕਿਸ ਕਈ ਭੈਣਾਂ ਦੇ ਜਲਦੀ ਨਿਬੜ ਗਏ, ਕਿਉਂਕਿ ਮੇਰਾ ਹਲੇ ਜਲਦੀ ਨਿਬੜਦਾ ਨਹੀਂ ਹੈਗਾ। ਜਲਦੀ ਮੇਰਾ ਤਾਂ ਨਹੀਂ ਨਿਬੜਦਾ ਹੈਗਾ ਕਿਉਂਕਿ ਮੇਰੇ ਬੱਚੇ ਜਾਂਦੇ ਨੇ ਨੌ ਵਜੇ, ਨੌ ਵਜੇ ਜਾਂਦੇ ਨੇ, ਫਿਰ ਮੈਂ ਉਹਨਾਂ ਤੋਂ ਅੱਗਿਆਂ ਤੋਂ ਬਾਅਦ ਉਹਦੇ ਪਾਪਾ ਜਾਂਦੇ ਨੇ, ਫਿਰ ਕੰਮ ਜਾ ਕੇ ਮੇਰਾ ਨਿਬੜਦਾ ਏ। ਹੁਣ ਜਦੋਂ ਬੱਚਿਆਂ ਦਾ ਟਾਈਮ ਚੇਂਜ ਹੋ ਜਾਊਗਾ, ਫਿਰ ਮੈਂ ਜਲਦੀ ਜਾਣ ਲੱਗ ਜੂਗਾ, ਮਤਲਬ ਕਿ ਜਲਦੀ ਉਹ ਹੋ ਜਾਣਗੇ। ਤਾਂ ਅੱਜ ਆਪਾਂ ਲਿਫਾਫੇ ਜਾਲਦੇ ਹਾਂ, ਸੱਚ ਮੈਂ ਭੁੱਲ ਜਾਂਦੀ ਹਾਂ ਰੋਜ਼, ਆਪਣੇ ਡਸਟਬਿਨ 'ਚ ਇਕੱਠੇ ਕਰਕੇ ਇਹਨਾਂ ਨੂੰ ਜਾਲਦੀ ਹਾਂ, ਕਿਉਂਕਿ ਮੈਂ ਇਕੱਠੇ ਕਰ ਲੈਂਦੀ ਹੁੰਦੀ ਹਾਂ, ਫਿਰ ਮੈਨੂੰ ਇਹ ਹੁੰਦਾ ਬਾਹਰ ਸੁੱਟਣ ਨਾਲੋਂ ਚੰਗਾ ਹੈ ਵੀ ਆਪਾਂ ਇਹਨਾਂ ਨੂੰ ਜਾਲ ਦਿੰਦੇ ਹਾਂ। ਆਪਾਂ ਨੇ ਅੱਗ ਲਾ ਲਈ, ਹੁਣ ਆਪਾਂ ਰੱਖ ਰੱਖ ਕੇ ਇੱਕਣ ਸਾਰੇ ਜਾਲ ਦੇਣੇ ਆ ਇਕੱਠੇ ਕਰਕੇ, ਕਿਉਂਕਿ ਫਿਰ ਬਾਹਰ ਆਏ ਹੋ ਜਾਂਦਾ ਥੋੜ੍ਹਾ ਜਿਹਾ ਵੀ ਸੜਕਾਂ 'ਤੇ ਰੁਲਦੇ ਫਿਰਦੇ ਨੇ, ਫਿਰ ਇਹ ਲਿਫਾਫੇ ਨਾ ਤੁਹਾਨੂੰ ਪਤਾ ਗਲਦੇ ਵੀ ਨਹੀਂ ਹੈਗੇ ਇਹ ਵਾਲੇ ਪੋਲੀਥੀਨ। ਸਰਕਾਰੀ ਟੂਟੀਆਂ ਲੱਗੀਆਂ ਜਿਨ੍ਹਾਂ ਦੇ, ਉਹਦਾ ਬਿੱਲ ਭਰਨਾ ਹੋਊਗਾ, ਉਹ ਅਨਾਉਂਸਮੈਂਟ ਕਰ ਰਹੇ ਨੇ ਗੁਰਦੁਆਰਾ ਸਾਹਿਬ 'ਚ। ਸਾਡੇ ਪਹਿਲਾਂ ਲਵਾਈ ਹੁੰਦੀ ਸੀ ਇੱਧਰ, ਜਦੋਂ ਮੱਝਾਂ ਰੱਖੀਆਂ ਹੁੰਦੀਆਂ ਸੀ ਉੱਥੇ ਲਵਾਈ ਹੁੰਦੀ ਸੀ, ਤਾਂ ਉਹ ਉੱਥੇ ਲਵਾਈ ਹੁੰਦੀ ਸੀ ਜਦੋਂ ਮੱਝਾਂ ਰੱਖੀਆਂ ਹੁੰਦੀਆਂ ਸੀਗੀਆਂ। ਅਤੇ ਫਿਰ ਜਦੋਂ ਅਸੀਂ ਇੱਧਰ ਇੱਧਰ ਸਾਡੇ ਆਉਣ ਤੋਂ ਪਹਿਲਾਂ ਹੀ ਵੇਚਤੀਆਂ ਸੀਗੀਆਂ ਮੱਝਾਂ, ਤਾਂ ਬਹੁਤ ਟਾਈਮ ਪਹਿਲਾਂ ਵਿਕ ਗਈਆਂ ਸੀਗੀਆਂ, ਕਿਉਂਕਿ ਸਾਡੇ ਮੰਮੀ ਫਿਰ ਆਉਂਦੇ ਨਹੀਂ ਸੀ ਨਾ ਹੁੰਦੇ ਚੋਣ ਵਗੈਰਾ।
ਲਓ ਜੀ, ਜਲੀ ਜਾਣਗੇ ਹੁਣ ਆਪਾਂ ਤੇ ਆਪਾਂ ਆਪਣੇ ਹੁਣ ਕੰਮ ਲੱਗੀਏ ਜਾ ਕੇ। ਗੇਟ ਸਾਈਜ਼ ਪਾਪਾ ਗਏ ਸੀਗੇ, ਖੁੱਲ੍ਹਾ ਹੀ ਪਿਆ। ਤੇ ਆ ਬੋਤਲ ਮੈਂ ਉੱਥੇ ਸੁੱਟ ਦਵਾਂ। ਆਹ ਲੱਤ 'ਚ ਦਰਦ ਆ। ਬੋਤਲ ਆਪਾਂ ਉੱਥੇ ਸੁੱਟ ਦੇਣੀ ਆ ਤੇ ਭਾਈ ਆਊਗਾ, ਉਹਨੂੰ ਸਾਰੀਆਂ ਬੋਤਲਾਂ ਚੁਕਾਉਣੀਆਂ ਨੇ ਫਿਰ ਆਪਾਂ ਨੇ। ਚਲੋ ਜੀ, ਚਲੋ ਜੀ, ਹੁਣ ਮੈਂ ਕਿਚਨ ਕਰਦਾ ਸਾਫ਼, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਕਦੇ ਕਦੇ ਐਂ ਹੁੰਦਾ ਵੀ ਕੋਈ ਕੰਮ ਨਾ ਕਰੀਏ, ਪਰ ਕੀ ਕਰੀਏ ਜੀ, ਅੱਜ ਮੇਰਾ ਐ ਮੂਡ ਹੋਇਆ ਪਿਆ ਮੈਂ ਕੋਈ ਕੰਮ ਨਾ ਕਰਾਂ, ਬਟ ਤੁਹਾਨੂੰ ਪਤਾ ਹੀ ਆ ਹਨਾ, ਕੰਮ ਕਰੇ ਬਿਨਾਂ ਕਿੱਥੇ ਸਰਦਾ। ਕੰਮ ਤਾਂ ਕਰਨੇ ਹੀ ਪੈਣੇ ਆ, ਕੰਮਾਂ ਬਿਨਾਂ ਨਹੀਂ ਸਰ ਸਕਦਾ ਕਦੇ। ਆਹ ਦੇਖੋ, ਮੈਂ ਕੱਲ੍ਹ ਇਹਦਾ ਹਾਲ ਕੀ ਕਰਤਾ, ਮੈਂ ਇਹਨੂੰ ਰੱਖ ਕੇ ਭੁੱਲ ਗਈ, ਮੇਰੇ ਦਿਮਾਗ 'ਚੋਂ ਨਿਕਲ ਗਿਆ ਵੀ ਆਂਡੇ ਧਰੇ ਹੋਏ ਨੇ, ਇਹਨੂੰ ਵੀ ਉਹ 'ਚ ਧੋਣਾ। ਵੈਸੇ ਤਾਂ ਮੈਂ ਬਾਹਰ ਧੋਂਦੀ ਹੁੰਦੀ ਹਾਂ, ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਮੈਂ ਇਹ ਵੈਸੇ ਮੈਂ ਰੱਖੀ ਆਂਡਿਆਂ ਵਾਸਤੇ ਹੋਇਆ, ਇਹਦੇ ਵਿੱਚ ਅਸੀਂ ਹੋਰ ਕੁਛ ਨਹੀਂ ਕਰਦੇ ਤੇ ਸਿਰਫ ਆਂਡੇ ਹੀ ਉਬਾਲਦੇ ਹੁੰਦੇ ਹਾਂ। ਇਹਨੂੰ ਮੈਂ ਧੋ ਕੇ ਲੈ ਕੇ ਆਉਂਗੀ। ਚਲੋ ਜੀ, ਹੁਣ ਮੈਂ ਕੰਮ ਕਰ ਲਵਾਂ, ਫਿਰ ਮਿਲਦੀ ਹਾਂ। ਹਾਂਜੀ ਫਰੈਂਡਸ, ਮੈਂ ਲਈ ਜੀ ਨਾ ਟਾਈਮ ਹੋ ਗਿਆ, ਦੋ ਵੱਜਣੇ ਆਏ ਨੇ। ਪਹਿਲਾਂ ਹੀ ਨਹਾ ਲਈ ਸੀਗੀ ਮੈਂ, ਨਹਾ ਨੂੰ ਕੇ ਫਿਰ ਮੈਂ ਆਪਣੀ ਦਾਲ ਰੱਖਤੀ ਸੀਗੀ ਸਾਹਮਣੇ। ਚਲੋ ਚਾਰ ਪੰਜ ਸੀਟੀਆਂ ਵੱਜ ਗਈਆਂ ਤੇ ਚਾਰ ਪੰਜ ਵੱਜ ਗਈਆਂ ਤੇ ਥੋੜ੍ਹੀਆਂ ਜਿਹੀਆਂ ਹੋਰ ਬਣਾ ਲਾਂਗੇ ਸੀਟੀਆਂ, ਕਿਉਂਕਿ ਫਿਰ ਕੱਚੀ ਜਿਹੀ ਨਹੀਂ ਰਹਿੰਦੀ, ਐਨ ਵਧੀਆ ਹੋ ਜਾਂਦੀ ਆ। ਅੱਜ ਆਈ ਨੂੰ ਵੀ ਧੁੱਪ ਵਧੀਆ ਲੱਗ ਗਈ ਤੇ ਮੈਂ ਵੀ ਆਪਣਾ ਨਹਾ ਨੂਹ ਲਈ ਤੇ ਉਸ ਤੋਂ ਬਾਅਦ ਮੈਂ ਧੁੱਪ 'ਚ ਵੀ ਬੈਠ ਲਈ। ਫਿਰ ਮੈਂ ਦਾਲ ਭਿਉਂ ਕੇ ਸਵੇਰੇ ਹੀ ਰੱਖਤੀ ਸੀਗੀ ਤੇ ਹੁਣ ਦਾਲ ਬਣੀ ਜਾਂਦੀ ਆ। ਪਤਾ ਮੈਨੂੰ ਆਈ ਸੀਗਾ, ਮੈਂ ਕਿਹਾ ਸ਼ਾਮ ਨੂੰ ਇਹਨੂੰ ਜਦੋਂ ਰੋਟੀ ਖਾਣੀ ਹੋਊਗੀ ਉਦੋਂ ਤੜਕਾ ਲਾ ਲਾਂਗੇ, ਵੀ ਚਲੋ ਬਣਾ ਕੇ ਰੱਖ ਦਿੰਦੀ ਆ ਹਨਾ। ਤੇ ਦੋ ਵੱਜਣੇ ਵਾਲੇ ਆ ਤੇ ਉੱਧਰ ਉਹ ਵੀ ਕੱਚੀਆਂ ਦਾਲਾਂ ਖਾਈ ਜਾਂਦੇ ਨੇ, ਸਰਦਾਰ ਸਾਹਿਬ ਜੀ ਦਾਲਾਂ ਲੱਗੇ ਹੋਏ ਨੇ ਖਾਣ, ਉਹਨਾਂ ਨੂੰ ਪਵਾ ਦਿੰਦੇ ਹੁੰਦੇ ਆ ਅਸੀਂ ਕੱਚੀਆਂ ਦਾਲਾਂ, ਫਿਰ ਉਹ ਖਾ ਲੈਂਦੇ, ਉਹਨਾਂ ਕੜਕ ਕੜਕ ਕਰਕੇ ਵਧੀਆ ਲੱਗਦਾ। ਚਲੋ ਜੀ, ਹੁਣ ਮੈਂ ਥੋੜ੍ਹਾ ਚਿਰ ਦੇਖਦੀ ਹਾਂ, ਲਾਈਵ ਹੁੰਦੀ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਫਿਰ ਮਿਲਦੇ ਹਾਂ। ਹਾਂਜੀ ਫਰੈਂਡਸ, ਦਾਲ ਆਪਾਂ ਨੇ ਬਣਾ ਲਈ ਸੀਗੀ, ਤੁਹਾਨੂੰ ਪਤਾ ਦੁਪਹਿਰੇ ਹੀ ਬਣਾ ਲਈ ਸੀਗੀ। ਤਾਂ ਹੁਣ ਮੈਂ ਇਹਦੇ ਵਿੱਚ ਲਸਣ ਪਾ ਲਿਆ ਤੇਲ ਦੇ ਵਿੱਚ ਤੇ ਹੁਣ ਵਿੱਚ ਪਾ ਦਾਂਗੇ ਆਪਾਂ ਜੀਰਾ। ਇਹਨੂੰ ਆਪਾਂ ਤੜਕਾ ਲਗਾ ਲਾਂਗੇ ਹੁਣ ਦਾਲ ਨੂੰ, ਯਮੀ ਯਮੀ ਜਿਹਾ ਤੜਕਾ।
ਥੋੜਾ ਜਿਹਾ ਆਪਾਂ ਬਰਾਊਨ ਕਰ ਲੈਣਾ, ਕਿਉਂਕਿ ਥੋੜਾ ਜਿਹਾ ਬਰਾਊਨ ਹੀ ਵਧੀਆ ਲੱਗਦਾ ਇਹ ਵੀ ਪਿਆ ਹੋਇਆ ਮਤਲਬ ਕਿ ਦਾਲ ਵਗੈਰਾ 'ਚ। ਮੈਂ ਲਸਣ ਕਿਉਂਕਿ ਲੈ ਦੀ ਫਿਰ ਦਾਲ ਦੀ ਖੁਸ਼ਬੂ ਆ ਜਿਹੜੀ ਉਹ ਲੈਦੀ ਹੁੰਦੀ ਆ ਹਨਾ। ਜੇ ਆਪਾਂ ਪਹਿਲਾਂ ਇਹਨੂੰ ਭੁੰਨ ਲੈਂਦੇ ਹਾਂ, ਜੇ ਆਪਾਂ ਸਾਰਾ ਕੁਝ ਮਿਕਸ ਕਰਕੇ ਇਕੱਠਾ ਤੜਕਾ ਲਾਉਂਦੇ ਆ ਨਾ, ਮਤਲਬ ਕਿ ਵਿੱਚ ਅਦਰਕ ਲਸਣ ਸਾਰਾ ਕੁਝ ਵਿੱਚੇ ਕਰ ਲੈਂਦੇ ਆ, ਉਹ ਚੀਜ਼ ਨਹੀਂ ਫਿਰ ਵਧੀਆ ਲੱਗਦੀ ਹੈਗੀ। ਤੇ ਥੋੜਾ ਜਿਹਾ ਬਰਾਊਨ ਜਿਹਾ ਹੋ ਗਿਆ, ਹਰੀਆਂ ਮਿਰਚਾਂ ਤੇ ਆਪਾਂ ਇੱਕ ਮਿੰਟ ਇਹਦੇ ਵਿੱਚ ਹਰੀਆਂ ਮਿਰਚਾਂ ਪਿਆਜ਼ ਪਾ ਲੈਣੇ ਆਪਾਂ ਨੇ। ਲਾਲ ਟਮਾਟਰ ਮੇਰੇ ਕੋਲ ਹੈ ਨਹੀਂ ਗੇ, ਖਤਮ ਹੋ ਗਏ। ਰਾਤ ਨਾ ਸਹਿਜ ਨੇ ਆਪਣੇ ਯਾਰ ਇਹਦੇ ਪਾਪਾ ਟੀਵੀ ਦੇਖਦੇ ਸੀਗੇ, ਮੇਰਾ ਮੋਢਾ ਦਰਦ ਕਰ ਰਿਹਾ ਅੱਜ, ਪਤਾ ਨਹੀਂ ਕੀ ਚੱਕਰ ਆ। ਟੀਵੀ ਦੇਖ ਰਹੇ ਸੀਗੇ ਬਾਰਾਂ ਵਜੇ ਤੱਕ ਇਹ, ਸਹਿਜ ਤੇ ਸਹਿਜ ਦੇ ਪਾਪਾ ਮੂਵੀ ਦੇਖੀ ਜਾਂਦੇ ਸੀਗੇ। ਆ ਦੇਖੋ ਜੀ ਆਪਾਂ ਤੜਕਾ ਭੁੰਨਣਾ ਤੇ ਇਹ ਲਾਲ ਟਮਾਟਰ ਸਹਿਜ ਨੇ ਉਹ ਬਣਾਈ ਸੀਗੀ, ਕੀ ਕਹਿੰਦੇ ਹੁੰਦੇ ਨੇ, ਬੇਲਪੂਰੀ, ਤਾਂ ਕਰਕੇ ਬੇਲਪੂਰੀ 'ਚ ਪਾ ਲਿਆ ਸੀਗਾ। ਹੁਣ ਹੈ ਨਹੀਂ ਲਾਲ ਟਮਾਟਰ ਤੇ ਵੀਰੇ ਨੂੰ ਫੋਨ ਕਰਿਆ ਸਬਜ਼ੀ ਵਾਲੇ ਨੂੰ, ਉਹਨਾਂ ਨੇ ਵੀ ਨਹੀਂ ਚੱਕਿਆ, ਸ਼ਾਇਦ ਕਿਤੇ ਬਾਹਰ ਗਏ ਹੋਣ ਸ਼ਾਇਦ, ਕਿਉਂਕਿ ਜੇ ਹੁਣ ਆਉਣਾ ਹੁੰਦਾ ਉਹ ਬੋਲ ਪਾਉਂਦੇ ਆ, ਆਵਾਜ਼ ਆ ਜਾਂਦੀ ਆ ਮਤਲਬ ਕਿ ਉਹਨਾਂ ਦੀ। ਅੱਜ ਬਿਲਕੁਲ ਵੀ ਆਵਾਜ਼ ਵਗੈਰਾ ਵੀ ਨਹੀਂ ਆ ਰਹੀ। ਬਸ ਇਹ ਹੁਣ ਭੁੰਨ ਕੇ ਆਪਾਂ ਇਹਨੂੰ ਤੜਕਾ ਲਾ ਦਾਂਗੇ। ਇਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਰੱਖ ਦੂੰਗੀ, ਫਿਰ ਉਸ ਤੋਂ ਬਾਅਦ ਜਾਵਾਂਗੇ, ਮਤਲਬ ਕਿ ਸ਼ਾਇਦ ਪਾਪਾ ਆਉਣਗੇ, ਫਿਰ ਰੋਟੀ ਰੋਟੀ ਬਣਾ ਕੇ ਖਾ ਕੇ ਦੇਖਦੇ ਆ ਜਾਵਾਂਗੇ ਜਾਂ ਪਹਿਲਾਂ ਹੀ ਚਲੇ ਜਾਵਾਂਗੇ। ਮਿਲਦੀ ਹਾਂ ਜੀ ਤੁਹਾਨੂੰ ਮੈਂ ਫੇਰ। ਬਣਾ ਲਾ ਲਵਾਂ ਮੈਂ ਤੜਕਾ ਦਾਲ ਨੂੰ। ਆ ਜਾਓ ਜਿਹਨੇ ਦਾਲ ਖਾਣੀ ਆ, ਮੈਂ ਦਾਲ ਨੂੰ ਫਿਰ ਤੜਕਾ ਲਾ ਕੇ ਫਿਰ ਤੁਹਾਨੂੰ ਮਿਲਦੀ ਆ। ਕਦੋਂ ਦੇ ਖਾਧੇ ਹੋਏ ਤੁਸੀਂ? ਦੁਪਹਿਰ ਦੇ ਪੰਜ ਵਜੇ।
ਮੰਮਾ ਟੀਵੀ ਨਹੀਂ ਨਹੀਂ, ਟੀਵੀ ਬੰਦ ਕਰ ਦੋ।
ਅੱਜ ਇਹਨੇ ਗੰਦੇ ਦਾ ਨਹੀਂ, ਮੈਂ ਭੁੱਲ ਗਈ ਧੋਣੇ ਅੱਜ ਦਾ। ਓਹੋ, ਅੱਜ ਤਾਂ ਧੁੱਪ ਵੀ ਇੰਨੀ ਜ਼ਿਆਦਾ ਸੀਗੀ, ਹੱਦ ਤੋਂ ਜ਼ਿਆਦਾ। ਅੱਜ ਤਾਂ ਧੁੱਪ ਵੀ ਇੰਨੀ ਸੀਗੀ, ਮੈਂ ਭੁੱਲ ਗਈ ਇਹਨਾਂ ਦੇ ਬੂਟ ਧੋਣੇ, ਵਾਈਟ ਸ਼ੂਜ਼ ਧੋਣੇ ਭੁੱਲ ਗਈ। ਹੁਣ ਵਿਚਾਰਾ ਵੀ ਸਾਫ਼ ਲੱਗਿਆ ਕਰਨ, ਪਰ ਇੰਨੇ ਗੰਦੇ ਤਾਂ ਹੈ ਨਹੀਂ ਨਾ ਵੀ। ਹਾਂ, ਇੰਨੇ ਨਹੀਂ ਹੈਗੇ ਗੰਦੇ, ਹਾਂ ਸਾਫ਼ ਹੀ ਆ।
ਵਿਚਾਰਾ ਵੀ
ਪਰ ਨਹੀਂ ਤਾਂ ਮੈਂ ਧੋ ਕੇ ਉਹ ਕਰ ਦਿੰਦੀ।
ਵਿਚਾਰਾ ਵਿਚਾਰਾ ਵੀ
ਅੱਜ ਮੈਂ ਮੈਂ ਭੁੱਲ ਗਈ। ਮੈਂ ਲੱਗੀ ਆ ਜੀ ਦੋ ਬੇਰ ਖਾਣ, ਸਹਿਜ ਵੀ ਲੱਗੀ ਆ ਵਿਚਾਰੀ ਕਰਨ।
ਮੈਂ ਨਹੀਂ ਕਰਨ ਲੱਗੀ।
ਉਹ ਦੁੱਧ ਪਾਏ ਆ ਜੀ, ਦੁੱਧ ਪਾਏ ਆ, ਦੁੱਧ ਪਿਆ, ਇਹ ਪੀਣਗੇ ਤੇ ਮੈਂ ਖਾਊਂਗੀ ਦੋ ਬੇਰ।
ਹਾਏ,
ਬੇਰ ਪਰ ਸਵਾਦ ਨਹੀਂ ਹੈਗੇ ਅੱਜ, ਨਹੀਂ ਸਵਾਦ ਹੈਗੇ। ਹਾਂ, ਬਕਲੇ ਜੇ ਨੇ।
ਇਸ ਵਾਰ ਮੈਂ ਲਵੇੜੀ ਨਹੀਂ, ਮੈਂ ਕਿਹਾ ਫਿਰ ਔਖੇ ਹੋ ਜਾਂਦੇ ਇੱਕਦਮ ਸਾਫ਼ ਕਰਨੇ। ਦੇਖੋ ਜੀ, ਭੇਜ ਜਾਂਦੇ ਇੱਕ ਵਾਰ।
ਹੂੰ, ਲਵੇੜਨੇ ਹੀ ਨਹੀਂ ਚਾਹੀਦੇ।
ਉਹਦਾ ਕਹਿੰਦਾ ਮਿੱਠੇ ਨੇ।
ਆ ਜਾਓ ਜੀ ਤੁਸੀਂ ਵੀ ਖਾ ਲਓ। ਕੀ ਬੇਰ ਉਹ ਉਹ ਬੇਰ ਹੈਗੇ ਜਿਹੜੇ ਪਿਛਲੀ ਵਾਰ ਲੈ ਕੇ ਆਏ ਆ।
ਹੂੰ। ਉਹ ਉਹ- ਉਹਨਾਂ ਵਿੱਚੋਂ ਹੀ ਲੈ ਕੇ ਆਏ।
ਨਹੀਂ, ਉਹ ਬੇਰ ਤਾਂ ਬਈ ਮੂੰਹ ਚ ਖਾਂਦੀ ਸਾਰ ਇੰਨੇ ਜ਼ਿਆਦਾ ਟੇਸਟੀ ਲੱਗਦੇ ਸੀਗੇ।
ਆ ਉਹਦਾ ਚੀਨੀ ਨਹੀਂ ਪਾਈ ਹੁੰਦੀ, ਲਾਈ ਚੀਨੀ।
ਹਾਂ, ਉਹ ਰਸਾ ਹੀ ਬਹੁਤ ਸੀਗਾ ਉਹ ਬੇਰਾਂ 'ਚ ਤਾਂ। ਸਹਿਜ ਕੀ ਲੱਭਦੀ ਆ।
ਸ਼ਾਇਦ ਵਿਚਾਰਾ ਆਪਣਾ ਹੋਮਵਰਕ ਕਰ ਰਹੀ ਹੈ।
ਹੂੰ,
ਹੋਮਵਰਕ ਹੋਮਵਰਕ ਕੋਈ ਮੰਮਾ, ਹੋਮਵਰਕ ਕਰੀ ਜਾ ਰਹੇ ਮੈਂ ਲਰਨ ਕਰਕੇ ਕਰ।
ਸ਼ਾਇਦ ਤੇਰੇ ਤਾਂ ਜਮੀ ਸਾਫ ਪਏ ਆ।
ਨਾ ਬੰਦੇ
ਸਾਫ਼ ਤਾਂ ਹੈਗੀ ਆ, ਮਾੜੀ ਚੀਰ ਇੱਟਾਂ ਵੱਜੀਆਂ ਹੋਈਆਂ।
ਕਰ ਲਾ ਸਾਫ਼ ਮੂੰਹ।
ਅਰੇ ਪਾਬਲੋ ਪੁੱਤ, ਇਹ ਤੂੰ ਬੋਲਦਾ ਨਹੀਂ ਪੁੱਤ ਤੂੰ।
ਮੰਮਾ ਕਹਿੰਦੇ, ਕਹਿੰਦਾ ਹੋਮਵਰਕ ਕਰ ਰਹੀ ਹਾਂ, ਮੈਂ ਪੜ੍ਹ ਰਹੀ ਸੀ ਨਾ।
ਹੈ ਪੁੱਤ, ਤੂੰ ਬੁਲਾਏ ਤੇ ਬੋਲਦਾ ਨਹੀਂਗਾ।
ਆ ਬੋਲਦੇ ਨਾ।
ਤੇ
ਹੈ ਹੈ
ਹੂੰ ਆਦੇ ਮੈਂ ਬੇਰ ਖਾਂਦੀ, ਆਦੇ ਮੈਂ ਬੇਰ ਖਾਂਦੀ।
ਪੁੱਤ, ਬੁਲਾਏ ਤੇ ਬੋਲਦਾ ਨਹੀਂ ਤੂੰ। ਚੀਜੀ ਚੀਜੀ ਖਾਣੀ ਆ?
ਆ ਜਮੀ ਜਮੀ।
ਪਾਬਲੋ, ਓ ਪਾਬਲੋ, ਚੀਜੀ ਲੈਣੀ ਆ?
ਉਹ ਖਾ ਰਿਹਾ ਕੁਛ।
ਚੀਜੀ ਲੈਣੀ ਆ ਪੁੱਤ?
ਆਏ ਹਾਏ, ਲੈ ਲੈ ਲੈ, ਉਹ ਮੱਚ ਗਿਆ, ਮੱਚ ਗਿਆ ਵੀ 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 ਹਾਂ, ਉਹਨੂੰ ਕਿਉਂ
ਦੇਖਿਆ, ਮੇਰੇ ਕੋਲੋਂ ਨਿਕਲ ਗਿਆ।
ਚੀਜੀ ਲੈਣੀ ਆ?
ਵੀ ਪਾਵਲੋ ਨਾਲ ਗੱਲਾਂ ਕਰਦੇ ਨੇ ਪਾਪਾ।
ਪਾਬਲੋ, ਚੀਜੀ ਲੈਣੀ ਆ? ਮਿੱਠੂ ਨੇ ਚੀਜੀ ਲੈਣੀ ਆ?
ਉੱਡ ਗਿਆ ਸਿਰ ਤੋਂ, ਪਾਪਾ ਦੇ ਸਿਰ ਤੋਂ ਉੱਡ ਗਿਆ।
ਮਿੱਠੂ ਚੀਜੀ ਲੈਣੀ ਆ? ਚੀਜੀ ਲੈਣੀ ਆ ਮਿੱਠੂ ਨੇ ਕਿ ਪਾਬਲੋ ਨੇ ਲੈਣੀ ਆ? ਕੌਣ ਚੀਜੀ ਲਊ, ਮਿੱਠੂ ਲਊ ਕਿ ਪਾਬਲੋ? ਚੀਜੀ ਕੌਣ ਲਊਗਾ?
ਕਿਵੇਂ ਦੇਖਦਾ ਹੈ ਦੋਨੇ।
ਚੀਜੀ ਕੌਣ ਲਊਗਾ ਮੇਰੇ ਤੋਂ?
ਚਲੋ ਜੀ, ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ।
ਮਿੱਠੂ ਲਊ, ਪਾਬਲੋ?
ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਹੈ ਮਿੱਠੂ? ਮਿੱਠੂ ਚੀਜੀ ਲਊ ਕਿ ਪਾਬਲੋ?
ਜੇ ਤੁਹਾਨੂੰ ਮੇਰਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ, ਚੁੱਪ ਕਰ ਜਾਓ।
ਕੌਣ ਕੁੱਤਾ ਮੇਰਾ?
ਜੇ ਤੁਹਾਨੂੰ ਮੇਰਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ ਕਮੈਂਟ ਜ਼ਰੂਰ ਕਰਿਓ ਜੀ।
ਇਹਨਾਂ ਦਾ ਮਿੱਟੀ ਹੋਰ।
ਮਿਲਦੇ ਹਾਂ ਜੀ ਆਪਾਂ ਕੱਲ ਨੂੰ, ਸਹਿਜ ਨਾ, ਮਿਲਦੇ ਹਾਂ ਜੀ ਕੱਲ ਨੂੰ ਆਪਾਂ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਬਲੈਕ ਕਰ ਦੇਣਾ।
ਓਕੇ ਜੀ, bye bye, good night, take care, bye bye.